ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਜੌਬਸ ਐਂਡ ਕੈਰੀਅਰ ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਇਹ ਨੋਟੀਫਿਕੇਸ਼ਨ, ਇਹਦੇ ਵਿੱਚ ਟੀਚਿੰਗ ਵੈਕੈਂਸੀਜ਼ ਜਾਰੀ ਹੋਈਆਂ ਪੰਜਾਬ ਦੇ ਵਿੱਚ ਤੇ ਬਹੁਤ ਵਧੀਆ ਪੋਸਟਾਂ ਦੇ ਲਈ ਸੈਲਰੀ ਦਿੱਤੀ ਜਾਣ ਵਾਲੀ ਹੈ। ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹਾਂ। ਸਾਰੀ ਜਾਣਕਾਰੀ ਵੀਡੀਓ 'ਚ ਸਾਂਝੀ ਕਰਾਂਗੇ ਤੁਹਾਡੇ ਨਾਲ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ। ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। ਅੱਜ ਦੀਆਂ ਜੋ ਪੋਸਟ ਹੈ, ਟੀਚਿੰਗ ਵੈਕੈਂਸੀਜ਼ ਹੈ ਜੀ। ਟੀਜੀਟੀ ਟੀਚਰਸ ਦੀ ਜ਼ਰੂਰਤ ਹੈ ਜੀ। ਇੰਗਲਿਸ਼ ਦੇ ਵਿੱਚ ਹੈ, ਮੈਥ ਦੇ ਵਿੱਚ ਹੈ, science, Hindi, social science, art and craft teacher, Sanskrit, computer science. ਇਸੇ ਤਰ੍ਹਾਂ ਹੀ ਪ੍ਰਾਇਮਰੀ ਟੀਚਰਸ ਦੀ ਜ਼ਰੂਰਤ ਹੈ ਜੀ। ਆਲ ਸਬਜੈਕਟ ਦੇ ਵਿੱਚ ਇਹਨਾਂ ਨੂੰ physical education teacher, science lab attendant, ਇਹਦੀ ਵੀ ਇਹਨਾਂ ਨੂੰ ਜ਼ਰੂਰਤ ਹੈ। ਕੰਟਰੈਕਚੁਅਲ ਬੇਸਡ ਪੋਸਟਾਂ ਰਹਿਣ ਵਾਲੀਆਂ ਜੀ ਇਹ। ਏਜ ਲਿਮਿਟ ਦੀ ਗੱਲ ਕਰੀਏ ਤਾਂ 40 ਸਾਲ ਏਜ ਲਿਮਿਟ ਇਹਨਾਂ ਵੱਲੋਂ ਲਿਖੀ ਗਈ ਹੈ ਜੀ। ਇਸ ਤੋਂ ਅਪਰ ਏਜ ਵਾਲੇ ਕੈਂਡੀਡੇਟਸ ਅਪਲਾਈ ਨਹੀਂ ਕਰ ਸਕਣਗੇ। ਅਪ੍ਰੈਲ 2025 ਤੱਕ ਤੁਹਾਡੀ ਏਜ ਇੰਨੀ ਬਣਨੀ ਚਾਹੀਦੀ ਹੈ। ਐਕਸਪੀਰੀਅੰਸ ਪਰਸਨ ਨੂੰ ਪਹਿਲ ਰਹੂਗੀ ਜੀ। ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਇਹਨਾਂ ਦੀ ਵੈਬਸਾਈਟ ਹੈ ਜੀ www.apspatiala.com। ਇਸ ਵੈਬਸਾਈਟ ਨੂੰ ਲੌਗਇਨ ਕਰ ਸਕਦੇ ਹੋ। Application form, qualification, age criteria, ਸਾਰੀ ਚੀਜ਼ ਦੀ ਜਾਣਕਾਰੀ ਇਹਨਾਂ ਦੀ ਵੈਬਸਾਈਟ ਤੇ ਉਪਲਬਧ ਹੋਊਗੀ ਤੁਹਾਨੂੰ। ਇਹਨਾਂ ਪੋਸਟਾਂ ਦੇ ਲਈ ਤੁਹਾਡਾ ਸਕਰੀਨਿੰਗ ਟੈਸਟ ਹੈ ਰਹਿਣ ਵਾਲਾ ਤੇ ਸੀ ਟੈਟ ਜਾਂ ਐਸ ਟੈਟ ਤੁਹਾਡਾ ਕੁਆਲੀਫਾਈਡ ਹੋਣਾ ਚਾਹੀਦਾ ਜੀ ਵਿਦ ਮਿਨੀਮਮ 60% ਮਾਰਕਸ। ਤੇ ਅਪਲਾਈ ਕਰਨ ਦੇ ਸਮੇਂ ਤੁਸੀਂ ਜੋ ਡੀਡੀ ਹੈ 250 ਰੁਪਏ ਦਾ ਬਣਾਉਣਾ ਜੀ, in favour of Army Public School Patiala ਦੇ ਪੱਖ ਦੇ ਵਿੱਚ, ਤੇ ਪਟਿਆਲਾ ਵਿਖੇ ਹੀ ਉਹ ਪੇਬਲ ਹੋਣਾ ਚਾਹੀਦਾ। ਤੇ ਨਾਲ ਹੀ ਤੁਸੀਂ ਆਪਣੀਆਂ ਐਜੂਕੇਸ਼ਨ ਕੁਆਲੀਫਿਕੇਸ਼ਨਸ, ਐਕਸਪੀਰੀਅੰਸ ਸਰਟੀਫਿਕੇਟ ਜੋ ਵੀ ਤੁਹਾਡੇ ਕੋਲ ਹੈ, ਨਾਲ ਉਹਦੇ ਅਟੈਚ ਕਰ ਲੈਣਾ ਤੇ ਇਹਨਾਂ ਨੂੰ ਪਹੁੰਚਦੇ ਕਰਨਾ ਜੀ Principal, Army Public School, Tarapur Enclave, Sangrur Road, Patiala Cantt 147001। 15 ਫਰਵਰੀ ਤੱਕ ਤੁਹਾਡੀਆਂ ਅਰਜ਼ੀਆਂ ਇਹਨਾਂ ਤੱਕ ਪਹੁੰਚ ਜਾਣੀਆਂ ਚਾਹੀਦੀਆਂ। ਇਨਕੰਪਲੀਟ ਅਰਜ਼ੀਆਂ ਦੀ ਕੋਈ ਸੁਣਵਾਈ ਨਹੀਂ ਹੋਊਗੀ ਜੀ। ਤਾਂ 15 ਫਰਵਰੀ ਤੱਕ ਤੁਸੀਂ ਇਹਨਾਂ ਤੱਕ ਆਪਣੇ ਦਸਤਾਵੇਜ਼ ਪਹੁੰਚਦੇ ਕਰ ਸਕਦੇ ਹੋ। ਇਹ ਜੋ ਪੋਸਟਾਂ ਨੇ ਜੀ, Army Public School, Tarapur Enclave, Sangrur Road, Patiala, ਇਹਨਾਂ ਵੱਲੋਂ ਜਾਰੀ ਕੀਤਾ ਗਿਆ। ਵੈਬਸਾਈਟ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ, ਨੰਬਰ ਵੀ ਦਿੱਤੇ ਹੋਏ ਆ ਜੀ ਇਹਨਾਂ ਵੱਲੋਂ। ਤਾਂ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਕੇ ਲਾਭ ਲੈ ਸਕਦੇ ਹੋ, ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਧੰਨਵਾਦ ਜੀ।